Sat Sri Akal Ji ਸਾਰਿਆਂ ਨੂੰ, ManRajSidhu vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਿਨ ਹੋ ਗਿਆ ਜੀ ਸ਼ਨੀਵਾਰ ਦਾ, ਟਾਈਮ ਇੱਥੇ ਹੋ ਚੱਲਿਆ ਆ ਚਾਰ ਵਜਣ ਚ ਪੰਦਰਾਂ ਕੁ ਮਿੰਟ ਰਹਿ ਗਏ, ਤਾਂ ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ ਹੈ ਜੀ, ਕਿਉਂਕਿ ਹੁਣ ਆਉਣ ਵਾਲੇ ਟਿਊਸ਼ਨ ਵਾਲੇ ਬੱਚੇ, ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਜੁਲਾਈ ਦੇ ਵਿੱਚ ਸਕੂਲ ਓਪਨ ਹੋ ਜਾਣੇ ਆ, ਤੇ ਇਸ ਕਰਕੇ ਬੱਚਿਆਂ ਨੂੰ ਜਿਹੜਾ ਹੌਲੀਡੇਜ਼ ਹੋਮਵਰਕ ਮਿਲਿਆ ਉਹ ਬੱਚੇ ਕਰ ਰਹੇ ਕੰਪਲੀਟ। ਹੁਣ ਦਸ ਕੁ ਦਿਨ ਰਹਿ ਗਏ ਆ, ਤੇ ਇਸ ਕਰਕੇ ਬੱਚਿਆਂ ਨੂੰ ਬਹੁਤ ਜ਼ਿਆਦਾ ਹੁਣ ਕਾਹਲੀ ਹੋ ਰਹੀ ਹੈ ਵੀ ਛੇਤੀ ਛੇਤੀ ਆਪਦਾ ਹੋਮਵਰਕ ਕਰ ਲਈਏ ਕੰਪਲੀਟ। ਇਸ ਕਰਕੇ ਮੇਰਾ ਰੂਟੀਨ ਵੀ ਕਾਫੀ ਬਿਜ਼ੀ ਹੋ ਗਿਆ ਹੈ ਜੀ। ਤੇ ਇਹ ਦੇਖੋ ਜੀ, ਬੱਚਿਆਂ ਦੇ ਚਾਰਟ ਵਗੈਰਾ ਇਹ ਪਏ ਆ ਸਾਰੇ, ਇੱਥੇ ਦੇ ਗਏ ਆ ਵੀ ਮੈਮ ਤੁਸੀਂ ਕਰਾਓ, ਬੁੱਕਸ ਵਗੈਰਾ ਇੱਥੇ ਛੱਡ ਜਾਂਦੇ ਆ ਵੀ ਤੁਸੀਂ ਹੈਲਪ ਕਰਵਾਓ ਸਾਡੇ। ਬੱਚਿਆਂ ਦੀਆਂ ਤਾਂ ਛੁੱਟੀਆਂ ਹੁੰਦੀਆਂ ਇੰਜੋਏ ਵਾਸਤੇ, ਬੱਚੇ ਕਰਦੇ ਵੀ ਆ, ਤੇ ਆਪਣੇ ਵਰਗਿਆਂ ਦੀਆਂ ਤੇ ਕਾਹਦੀਆਂ ਛੁੱਟੀਆਂ, ਬਸ ਇੱਦਾਂ ਹੀ ਸਾਰੀ ਗਰਮੀ ਜਿਹੜੀ ਇੱਦਾਂ ਹੀ ਟੱਪ ਗਈ ਘਰਾਂ ਦੇ ਕੰਮਾਂ ਕਾਜਾਂ ਦੇ ਵਿੱਚ, ਜ਼ਿੰਮੇਵਾਰੀਆਂ ਦੇ ਵਿੱਚ, ਕਿਤੇ ਜਾ ਵੀ ਨਹੀਂ ਹੁੰਦਾਗਾ। ਤੇ ਬਸ ਹੁਣ ਮੈਂ ਲੱਗੀ ਸੀਗੀ ਇਹ ਥੋੜ੍ਹਾ ਜਿਹਾ ਬੱਚਿਆਂ ਦਾ ਹੌਲੀਡੇਜ਼ ਹੋਮਵਰਕ ਹੈ ਉਹ ਥੋੜ੍ਹਾ ਜਿਹਾ ਕਰਨ ਲੱਗੀ ਸੀ। ਫਿਰ ਮੈਂ ਕਿਹਾ ਉਸ ਤੋਂ ਬਾਅਦ ਬੱਚਿਆਂ ਨੇ ਆ ਜਾਣਾ, ਮੈਂ ਕਿਹਾ ਚਲੋ ਵਲੋਗ ਦੀ ਸ਼ੁਰੂਆਤ ਕਰ ਲਈਏ। ਤੁਸੀਂ ਜਿਹੜਾ ਪਹਿਲਾਂ ਆਪਾਂ ਵਲੋਗ ਪਾਇਆ ਸੀ, ਤੁਸੀਂ ਉਸ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ, ਤੇ ਸੁਖਪ੍ਰੀਤ ਭੈਣ ਦਾ ਕਮੈਂਟ ਆਇਆ ਸੀਗਾ ਵੀ ਤੁਸੀਂ ਜਿਹੜਾ ਡੇਅਰੀ ਦੇ ਵਿੱਚ ਦੁੱਧ ਨਹੀਂ ਪਾਉਂਦੇਗੇ। ਤੇ ਮੈਂ ਤੁਹਾਨੂੰ ਦੱਸਦਾ ਵੀ ਸਾਡੇ ਪਿੰਡ ਵਿੱਚ ਡੇਅਰੀ ਹੈ ਨਹੀਂ। ਬਾਕੀ ਇਹ ਆ ਵੀ ਡੇਅਰੀ ਨਾ ਹੋਣ ਕਰਕੇ ਅਸੀਂ ਦੁੱਧ ਪਾਉਂਦੇ ਸੀਗੇ ਦੋਧੀ ਨੂੰ ਜਦੋਂ ਕਾਫੀ ਜ਼ਿਆਦਾ ਹੁੰਦਾ ਸੀਗਾ, ਹਨਾ, ਕਿਉਂਕਿ ਫਿਰ ਉਸ ਨੂੰ ਸੰਭਾਲਣਾ ਕਰਨਾ ਬਹੁਤ ਔਖਾ ਹੋ ਜਾਂਦਾ ਆ। ਪਰ ਉਹੀ ਹੈਗਾ ਵੀ ਉਹ ਕਿੱਲੋ ਦੇ ਪਿੱਛੇ ਬੱਤੀ ਤੇਤੀ ਰੁਪਈਏ ਮਿਲਦੇ ਆ, ਤਾਂ ਉਸ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ ਕਿਉਂਕਿ ਖਰਚਾ ਬਹੁਤ ਹੋ ਜਾਂਦਾ ਆ, ਹਨਾ। ਤੇ ਬਾਕੀ ਦੂਸਰੀ ਗੱਲ ਇਹ ਆ ਵੀ ਹੁਣ ਜਿਵੇਂ ਆਪਾਂ ਬਸ ਦੋ ਹੀ ਗਾਈਆਂ ਰੱਖੀਆਂ ਹੋਈਆਂ ਆ ਨਾ, ਤੇ ਇਸ ਕਰਕੇ ਬਸ ਦੁੱਧ ਘਰੇ ਵਰਤ ਲਈਦਾ ਆ, ਤੇ ਉਸ ਤੋਂ ਬਾਅਦ ਆਪਾਂ ਉਸ ਨੂੰ ਰਿੜਕ ਲਈਦਾ ਆ, ਘਿਓ ਬਣਾ ਲਈਦਾ ਵੀ, ਕਿਉਂਕਿ ਆਪਾਂ ਸ਼ੁਰੂ ਤੋਂ ਹੀ ਦੇਸੀ ਘਿਓ ਵਰਤਦੇ ਹਾਂ, ਆਪਾਂ ਕਦੇ ਮੁੱਲ ਵਾਲਾ ਵਰਤਿਆ ਨਹੀਂ, ਜਾਂ ਸਰ੍ਹੋਂ ਦਾ ਤੇਲ ਜਾਂ ਘਿਓ ਹੀ ਵਰਤਦੇ ਆ, ਹਨਾ। ਫਿਰ ਐਵੇਂ ਵੀ ਹੁੰਦਾ ਵੀ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਇੱਕ ਗਾਂ ਦੁੱਧ ਦੇਣੋਂ ਹਟ ਜਾਂਦੀ ਆ, ਫਿਰ ਦੂਸਰੀ ਗਾਂ ਦੇ ਦੁੱਧ ਨਾਲ ਸਿਰਫ ਘਰ ਦਾ ਚਾਹ ਪਾਣੀ ਦਾ ਹੀ ਪੂਰਾ ਆਉਂਦਾ ਨਾ। ਇਸ ਕਰਕੇ ਆਪਾਂ ਕੋਸ਼ਿਸ਼ ਇਹ ਕਰੀਦੀ ਹੈ ਵੀ ਚਲੋ ਦੁੱਧ ਹੈਗਾ ਤਾਂ ਹੁਣ ਘਰ ਦਾ ਘਿਓ ਬਣਾ ਲਈਏ, ਹਨਾ, ਕਿਉਂਕਿ ਫਿਰ ਬਹੁਤ ਔਖਾ ਹੋ ਜਾਂਦਾ ਜਦੋਂ ਦੁੱਧ ਥੋੜ੍ਹਾ ਹੋ ਜਾਂਦਾ। ਇਸ ਕਰਕੇ ਅਸੀਂ ਡੇਅਰੀ 'ਚ ਦੁੱਧ ਕਦੇ ਨਹੀਂ ਪਾਇਆ ਗਾ। ਹਾਂ, ਪਹਿਲਾਂ ਪਾਉਂਦੇ ਹੁੰਦੇ ਸੀਗੇ ਜਦੋਂ ਜ਼ਿਆਦਾ ਸੀ, ਉਹ ਵੀ ਦੋਧੀ ਨੂੰ ਪਾਉਂਦੇ ਸੀ, ਦੋਧੀ ਘਰੋਂ ਲੈ ਜਾਂਦਾ ਸੀ, ਪਰ ਉਹਦੇ ਵਿੱਚ ਕੋਈ ਪ੍ਰੋਫਿਟ ਹੈ ਨਹੀਂ ਇੰਨਾ, ਹਨਾ। ਇਸ ਕਰਕੇ ਹੁਣ ਪਸ਼ੂ ਵੀ ਜ਼ਿਆਦਾਤਰ ਸਭ ਨੇ ਹੀ ਘਟਾਤੇ ਆ, ਕਿਉਂਕਿ ਦੁੱਧ ਦੇ ਵਿੱਚ ਵੀ ਅਗਰ ਆਪਾਂ ਡੇਅਰੀ 'ਚ ਪਾਉਂਦੇ ਹਾਂ ਜਾਂ ਮਾਰਕੀਟ 'ਚ ਖੁਦ ਜਾ ਕੇ ਦੇ ਕੇ ਆਉਂਦੇ ਹਾਂ, ਫਿਰ ਤਾਂ ਫਾਇਦਾ ਆ, ਹਨਾ। ਦੋਧੀਆਂ ਨੂੰ ਦੁੱਧ ਦੇਣ ਦਾ ਕੋਈ ਫਾਇਦਾ ਨਹੀਂ ਗਾ। ਤੇ ਇਸ ਕਰਕੇ ਅਸੀਂ ਪਸ਼ੂ ਵੀ ਘੱਟ ਕਰਦੇ ਆ, ਦੋ ਹੀ ਗਾਈਆਂ ਰੱਖੀਆਂ ਹੋਈਆਂ ਜੀ, ਤੇ ਦੁੱਧ ਘਰ ਦੇ ਦਾ ਵਧੀਆ ਸਰ ਜਾਂਦਾ, ਤੇ ਆਪਾਂ ਘਿਓ ਆ ਉਹ ਵੀ ਘਰ ਦਾ ਹੀ ਵਰਤੀਦਾ।
ਤੇ ਜਿਹੜਾ
ਤੇ ਇਸ ਕਰਕੇ ਕੋਸ਼ਿਸ਼ ਇਹ ਰਹਿੰਦੀ ਆ ਵੀ ਚਲੋ ਜੇ ਗਾਈਆਂ ਦੁੱਧ ਦੇਣੋਂ ਹਟ ਜਾਣ ਤਾਂ ਆਪਾਂ ਘਿਓ ਵਰਤਦੇ ਰਹੀਏ, ਇੰਨਾ ਕੁ ਘਿਓ ਜਿਹੜਾ ਆਪਾਂ ਜਮ੍ਹਾਂ ਕਰ ਲਈਦਾ ਜੀ, ਤੇ ਦੁੱਧ ਵਗੈਰਾ ਆਪਾਂ ਘੱਟ ਹੀ ਸੇਲ ਕਰਦੇ ਹਾਂ। ਹਾਂਜੀ, ਹੁਣ ਕਿਸੇ ਨੂੰ ਜ਼ਰੂਰਤ ਸੀਗੀ ਤੇ ਉਹਨਾਂ ਨੇ ਸ਼ੁਰੂ ਕੀਤਾ ਆ ਦੁੱਧ ਲੈਣਾ, ਕੱਲ੍ਹ ਤੋਂ ਸ਼ੁਰੂ ਕੀਤਾ ਉਹਨਾਂ ਨੇ ਦੋ ਕਿੱਲੋ ਦੁੱਧ ਲੈਣਾ, ਤਾਂ ਆਪਾਂ ਉੱਦਾਂ ਦੇ ਦਿੰਦੇ ਹੁੰਦੇ ਪਿੰਡ 'ਚ, ਕਿਉਂਕਿ ਅਸੀਂ ਜਦੋਂ ਸਾਡੇ ਘੱਟ ਸੀਗਾ ਤਾਂ ਅਸੀਂ ਉਹਨਾਂ ਤੋਂ ਮੁੱਲ ਲੈਂਦੇ ਹੁੰਦੇ ਸੀਗੇ। ਤੇ ਵੈਸੇ ਆਪਾਂ ਡੇਅਰੀ ਵਗੈਰਾ 'ਚ ਨਹੀਂ ਪਾਉਂਦੇ, ਨਾ ਹੀ ਸਾਡੇ ਪਿੰਡ ਵਿੱਚ ਡੇਅਰੀ ਹੈਗੀ ਆ। ਹੁਣ ਆਪਾਂ ਥੋੜ੍ਹਾ ਜਿਹਾ ਕਰ ਲਈਏ ਕੰਮਕਾਜ, ਫਿਰ ਆਉਣਗੇ ਟਿਊਸ਼ਨ ਵਾਲੇ ਬੱਚੇ, ਤੇ ਬਣੇ ਰਹਿਣਾ ਵਲੌਗ ਦੇ ਨਾਲ, ਤੁਹਾਨੂੰ ਥੋੜ੍ਹਾ ਟਾਈਮ ਬੱਚਿਆਂ ਦੇ ਨਾਲ ਵੀ ਇੰਟਰੋਡਿਊਸ ਕਰਵਾਵਾਂਗੇ ਜੀ। ਮਿਲਾਂਗੇ ਥੋੜ੍ਹਾ ਟਾਈਮ ਬਾਅਦ।
ਲੋ ਜੀ, ਹੁਣ ਇਹ ਬੱਚੀ ਆ ਚੁੱਕੀ ਆ। ਇਹਨੇ ਨਾ ਹਜੇ ਸਕੂਲ ਨਹੀਂ ਜਾਣਾ ਸ਼ੁਰੂ ਕੀਤਾ ਹਨਾ, ਹਜੇ ਆਪਣੇ ਕੋਲ ਹੀ ਟਿਊਸ਼ਨ ਪੜ੍ਹ ਰਹੀ ਹੈ ਇਹ ਹਨਾ, ਤੇ ਫਿਰ ਉਸ ਤੋਂ ਬਾਅਦ ਇਹ ਸਕੂਲ ਜਾਣਾ ਸ਼ੁਰੂ ਕਰੂਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਤੇ ਅੱਜ ਸੁਸਤ ਹੈ, ਥੋੜ੍ਹੀ ਜਿਹੀ ਸੁਸਤ ਹੈ ਕਿਉਂਕਿ ਅੱਜ ਕੀ ਸੀ, ਸੁੱਤੀ ਉੱਠ ਕੇ ਆਈ ਹੈ ਨਾ, ਤੇ ਕਹਿੰਦੀ ਹੁਣ ਪਹਿਲਾਂ ਸਭ ਤੋਂ ਪਹਿਲਾਂ ਕਲਰ ਕਰਾਓ। ਮੈਂ ਕਿਹਾ ਪਹਿਲਾਂ ਕਰੋ ਵਰਕ, ਫਿਰ ਕਰਾਂਗੇ ਕਲਰ। ਚਲੋ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਕਿੱਦਾਂ ਬੁਲਾਈ ਦੀ ਹੈ? ਸਤਿ ਸ਼੍ਰੀ ਅਕਾਲ ਬੁਲਾਓ। ਕਿਵੇਂ ਅੱਜ? ਅੱਜ ਮੂਡ ਨਹੀਂ ਸੀ ਆਉਣ ਦਾ? ਹਾਂ, ਸੁਸਤ ਹੋਈ ਪਈ ਹੈ। ਚਲੋ ਜੀ, ਮੈਂ ਇਹਨੂੰ ਕਰਾਉਣੀ ਆ ਵਰਕ ਹੁਣ। ਮਿਲਾਂਗੇ ਥੋੜਾ ਟਾਈਮ ਬਾਅਦ। Homework done? ਹਾਂਜੀ, ਹੋਮਵਰਕ ਕਰ ਲਿਆ? ਓਕੇ, ਵਾਹ। ਕਲਰ ਕਲਰ ਕਰਦੇ ਆ, ਪਹਿਲਾਂ ਕਲਰ ਕਰਾਂਗੇ ਬੇਟਾ, ਡਰਾਇੰਗ ਕਰਾਂਗੇ, ਡਰਾਇੰਗ ਕਰਾਂਗੇ। ਇੱਧਰ ਆਓ ਪਹਿਲਾਂ। ਹਾਂਜੀ, ਇੱਥੇ ਕਰਾਂਗੇ ਕਲਰ। ਓਹੋ, ਮੈਂ ਲੈ ਕੇ ਆਉਣੀ ਆ। ਐਂਡ 'ਚ ਕਰਾਂਗੇ ਕਲਰ, ਪਹਿਲਾਂ ਵਰਕ ਕਰ ਲਈ। ਅੱਜ ਤੁਸੀਂ ਵੈਸੇ ਵੀ ਲੇਟ ਹੋ ਗਏ। ਕਲਰ ਲੈ ਕੇ ਆਊਗੀ ਹੁਣ। ਮੈਂ ਸਪੈਸ਼ਲੀ ਇਸ ਵਾਸਤੇ ਕਲਰ ਰੱਖੇ ਹੋਏ। ਬੱਚਾ ਫਿਰ ਨਾ ਫਿਰ ਜਾਂਦੀ ਬਾਕੀ ਕਹੂਗੀ ਟੌਫੀ ਲੈਣੀ ਹੈ, ਬਾਪੂ ਜੀ ਤੋਂ ਟੌਫੀ ਲੈਣੀ ਹੈ ਨਾ। ਡੈਡੀ ਜੀ ਦਿੰਦੇ ਹੁੰਦੇ ਨੇ ਡੇਲੀ ਇਸ ਨੂੰ ਟੌਫੀ ਦਿੰਦੇ ਹੁੰਦੇ ਆ, ਟੌਫੀ ਦਿੰਦੇ ਹੁੰਦੇ ਆ ਬਾਪੂ ਜੀ। ਹਾਂ, ਲੋ ਪਹਿਲਾਂ ਹੁਣ ਕਲਰ ਕਰਨੇ ਸ਼ੁਰੂ ਕਰ ਦੇਣੇ ਆ, ਵਰਕ ਨਹੀਂ ਕਰਨਾ। ਹਾਂਜੀ, ਇੱਥੇ ਕਰਨੇ ਆ। ਇਹ ਤਾਂ ਪੈਨਸਿਲ ਹੈ ਬੇਟਾ। ਪਹਿਲਾਂ ਵਰਕ ਕਰ ਲਈਏ ਆਪਾਂ, ਠੀਕ ਹੈ, ਫੇਰ ਕਰਾਂਗੇ। ਚਲੋ ਜੀ, ਹੁਣ ਮੈਂ ਇਹਨੂੰ ਕਰਾਉਣੀ ਆ ਵਰਕ। ਤੇ ਜਿਹੜਾ ਦੂਜਾ ਬੱਚਾ ਸੀਗਾ ਅੱਜ ਉਹ ਵੀ ਨਹੀਂ ਆਇਆਗਾ ਨਾ, ਇਸ ਤਰ੍ਹਾਂ ਖਰਾਬ ਕਰਦੇ ਆ। ਮੈਂ ਸਾਰਾ ਆਪਦਾ ਕੰਮ ਕੁਮ ਛੱਡ ਕੇ ਸਪੈਸ਼ਲ ਬੈਠੀ ਸੀਗੀ ਤੇ ਅੱਜ ਉਹ ਵੀ ਨਹੀਂ ਆਇਆ। ਬੱਚਿਆਂ ਦਾ ਮੂਡ ਵੈਸੇ ਐਂ ਹੋ ਜਾਂਦਾ ਵੀ ਅਸੀਂ ਨਾ ਖੇਲੀ ਜਾਈਏ ਨਾ, ਪੜ੍ਹਨਾ ਨਾ ਪਵੇ ਸਾਨੂੰ।
ਸਾਰੇ ਨਹੀਂ ਚੱਲਦੇ,
ਸਾਰੇ ਨਹੀਂ ਚੱਲਦੇ ਕਿ ਸ਼ਾਪ ਕਰਦੇ ਆ। ਤੇ ਬਣੇ ਰਹਿਣਾ ਜੀ ਵਲੌਗ ਦੇ ਨਾਲ, ਮਿਲਾਂਗੇ ਥੋੜ੍ਹੇ ਟਾਈਮ ਬਾਅਦ। ਤੇ ਹੁਣ ਬਣਾਉਣ ਲੱਗੇ ਆ ਲਾਲ ਮਿਰਚਾਂ ਦੀ ਚਟਨੀ। ਮੰਮੀ ਨੇ ਕੁੰਡਾ ਵਗੈਰਾ ਧੋ ਲਿਆ, ਕੱਲ੍ਹ ਧੋ ਕੇ ਰੱਖਤੀਆਂ ਸੀ ਪਰ ਕੱਲ੍ਹ ਬਣਾਈ ਨਹੀਂ ਗਈ। ਇਹਨਾਂ ਤੇ ਵੀ ਟਾਈਮ ਬਹੁਤ ਲੱਗਦਾ, ਥੋੜ੍ਹੀ ਥੋੜ੍ਹੀਆਂ ਕਰਕੇ ਕੁੱਟ ਹੋਣਗੀਆਂ ਨਾ।
ਹੋਰ।
ਲਾਲ ਮਿਰਚਾਂ ਦੇ ਖਾਣ ਦੇ ਕੌਣ ਕੌਣ ਸ਼ੌਕੀਨ ਹੈ ਜੀ, ਕਮੈਂਟ ਕਰੋ। ਕੌੜੀਆਂ ਬਹੁਤ ਹੁੰਦੀਆਂ।
ਹੋਵੇ।
ਕੁੰਡੇ ਦੀ ਚਟਨੀ ਹੋਵੇ, ਸੋਟੇ ਦਾ ਡਰ ਹੋਵੇ। ਆਪਣੇ ਤਾਂ ਸੋਟਾ ਕਹਿੰਦੇ ਨਹੀਂ, ਆਪਣੇ ਤਾਂ ਘੋਟਾ ਕਹਿੰਦੇ ਨੇ।
ਮੁੰਡੇ ਦਾ ਡਰ ਹੋਵੇ।
ਕੁੰਡੇ ਦੀਆਂ ਚਟਨੀਆਂ ਵੀ ਗਈਆਂ ਤੇ ਸੋਟੇ ਦਾ ਡਰ ਵੀ ਗਿਆ। ਉਹ ਵਾਲਾ ਟਾਈਮ ਟੱਪ ਗਿਆ ਨਾ ਹੁਣ। ਹੁਣ ਕਿੱਥੇ ਰਹਿ ਗਏ ਉਹ ਵਾਲੇ ਟਾਈਮ।
ਅੱਜ ਕੱਲ੍ਹ ਤਾਂ ਮਿਕਸੀ ਦੀਆਂ ਚਟਨੀਆਂ ਚੱਲਦੀਆਂ, ਗ੍ਰਾਈਂਡਰ ਦੀਆਂ ਚਟਨੀਆਂ ਚੱਲਦੀਆਂ।
ਜਦੋਂ ਕੁੰਡਾ ਖੜਕਾਈ ਦਾ ਤਾਂ ਉਹ ਪਤ- ਉਹ ਤਾਂ ਉਹ ਤਾਂ ਕੁੰਡਾ ਵੀ ਯਾਦ ਆਉਂਦਾ ਤੇਰੇ ਮਾਮੇ ਕਾ ਤਾਂ।
ਕੁੰਡਾ ਘੋਟਾ।
ਤੇਰੇ ਮਾਮੇ ਕੇ ਪੱਥਰ ਦਾ ਨਾ ਕੁੰਡਾ, ਉਹ ਹਲਦਾ ਨਹੀਂ ਗਾ,
ਅੱਛਾ, ਹਾਂ ਸਹੀ ਗੱਲ ਆ, ਹਿਲਦੇ ਰਹਿੰਦੇ, ਉਹ ਭਾਰਾ ਹੁੰਦਾ ਨਾ।
ਭਾਰਾ ਬਹੁਤ ਹੈ।
ਹੂੰ, ਉਹ ਵਧੀਆ ਰਹਿੰਦਾ, ਹਿਲਦਾ ਨਹੀਂ ਗਾ ਨਾ।
ਸਾਡਾ ਤਾਇਆ ਹੁੰਦਾ ਸੀ ਗੁਰਦੁਆਰੇ ਵਾਲਾ, ਭਾਈ ਤੂੰ ਤਾਂ ਕੁੰਡਾ ਵੀ ਲੈ ਗਏ।
ਅੱਛਾ, ਉਹਨਾਂ ਤੋਂ ਲਿਆ ਸੀ।
ਨਹੀਂ ਲਿਆ ਕੇ ਸੀ, ਉਹ ਲੈ ਜਾਂਦੇ ਸੀਗੇ ਇਹ ਅੰਮ੍ਰਿਤਸਰ ਨੂੰ, ਪਤਾ ਨਹੀਂ ਮੁਕਤਸਰੋਂ ਲਿਆਈ ਸੀ ਦਾਦੀ ਮੇਰੀ।
ਅੱਛਾ।
ਭਾਰਾ ਬਹੁਤ ਹੈਗਾ ਤੇ
ਹੂੰ, ਆਪਣੇ ਤਾਂ ਹੁਣ ਇੱਧਰ ਦੇ ਆਉਂਦੇ ਨਹੀਂ ਬਸ ਆ।
ਉਹ ਸਰਮਾ ਰਗੜਨ ਨੂੰ ਲੈ ਜਾਂਦੇ ਸੀਗੇ, ਤਾਇਆ ਸਾਡਾ ਸਰਮਾ ਰਗੜਦਾ ਹੁੰਦਾ ਸੀ।
ਅੱਛਾ,
ਲੈ ਜਾਂਦਾ ਉੱਥੇ ਤੇ ਕੁੰਡਾ ਹੀ ਲੈ ਗਿਆ ਆਪਦਾ। ਕੁੰਡਾ ਫਿਰ ਸੱਤ ਚ ਆਉਣਾ ਜਦੋਂ ਅਸੀਂ ਆ ਕੇ ਕੁੰਡਾ ਖੜਾ ਕਰ ਲੈਣਾ ਸੀ ਉੱਥੇ।
ਹਾਂਜੀ ਸਹੀ ਗੱਲ ਹੈ, ਫਿਰ ਉਹਨਾਂ ਨੂੰ ਔਖਾ ਹੋ ਗਿਆ ਹੋਣਾ ਨਾ।
ਹਾਂ, ਉਹਨਾਂ ਨੂੰ ਔਖਾ ਹੋ ਜਾਂਦਾ।
ਹੂੰ। ਚਲੋ ਜੀ, ਹਜੇ ਤਾਂ ਅੱਧੀਆਂ ਪਾਈਆਂ ਮਿਰਚਾਂ, ਬਹੁਤ ਟਾਈਮ ਲੱਗਣਾ ਇਹਨਾਂ ਤੇ, ਕਮ ਸੇ ਕਮ ਅੱਧਾ ਪੌਣਾ ਘੰਟਾ ਲੱਗ ਜਾਣਾ। ਹਜੇ ਪਈਆਂ ਹੀ ਆ, ਹੌਲੀ ਹੌਲੀ ਰਗੜ ਹੋਣਗੀਆਂ।
ਲਓ ਜੀ, ਚਟਨੀ ਬਣ ਗਈ, ਨਾਲ ਤੰਦੂਰ ਦੇ ਫੁੱਲੇ ਫੁੱਲੇ ਫੁਲਕੇ ਤੇ ਨਾਲ ਹੀ ਮੱਖਣੀ ਖਾਂਦੇ ਆ। ਆਜੋ ਜੀ, ਜਿਨ੍ਹਾਂ ਨੂੰ ਪਸੰਦ ਹੈ, ਜਿਨ੍ਹਾਂ ਨੇ ਖਾਣੀ ਹੈ ਲਾਲ ਮਿਰਚਾਂ ਦੀ ਚਟਨੀ ਨਾਲ ਦਹੀਂ ਤੇ ਨਾਲ ਲੱਸੀ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ।
ਕਿਹੜੀ ਨਕਲ ਕਰੀ ਰਾਤ ਨੂੰ ਚਤਰੋ ਦੀ? ਕਿੱਥੇ ਸਿੱਖਿਆ? ਸਾੜੀ ਕਿਹਦੀ ਲਾਈ ਆ?
ਦਾਦੀ ਮੈਂ ਤੇ ਸਾੜੀ ਪਾ ਕੇ ਸੀ ਨਾ, ਇੱਥੇ ਫੁੱਲ ਬਣਾਤਾ ਸੀ ਮੋਢੇ ਤੇ,
ਪੁਰਾਣੀਆਂ ਬੁੜੀਆਂ ਦੇ ਵਾਲ ਕਿੱਥੋਂ ਚੱਕ ਲਿਆਏ?
ਹਾਂ,
ਸਾੜੀ ਪਾ ਕੇ ਇੱਥੇ ਮੋਢੇ ਤੇ ਫੁੱਲ ਬਣਾ ਕੇ ਨਾ ਇਹਨੇ ਕਿ ਫੂ ਫੂ ਕਰ ਕਰਦਾ, ਫੂ ਫੂ ਲੱਗੇ ਹੀ ਰਹਿੰਦਾ।
ਜਦੋਂ ਵੱਡਾ ਹੋਊਗਾ ਨਾ ਫਿਰ ਦੇਖਿਆ ਕਰੂਗਾ, ਫੇਰ ਫੇਰ ਸੰਗ ਲੱਗਿਆ ਕਰੂਗੀ ਹਨਾ।
ਇਹ ਆਖਣ ਇਹ ਕੀ ਕਰਦਾ ਸੀ?
ਕੰਨ 'ਚ ਤਾਂ ਮੁਰਕੀ ਪਾਈ ਆ ਤਾਂ ਫੂੰ ਫੂੰ ਕਰੀ ਜਾਂਦਾ। ਹੂੰ
ਫੂ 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 ਫੂ।
ਹਾਂ,
ਵੀਡੀਓ ਆਇਆ ਵੀਡੀਓ
ਦੁਬਾਰਾ ਬਣਾ ਚੁੰਨੀ ਲੈ ਕੇ,
ਆਇਆ ਤੈਨੂੰ ਕਿਹੜਾ
ਦੁਬਾਰਾ ਨੱਚ ਕੇ ਦਿਖਾ ਫਿਰ।
ਦੁਬਾਰਾ ਬਣਾ ਚੁੰਨੀ ਲੈ ਕੇ,
ਚੱਲ ਲਾ ਇਹਦੀ ਸਾੜੀ।
ਆਇਆ
ਦੁਬਾਰਾ ਚੁੰਨੀ ਲੈ ਕੇ ਦੁਬਾਰਾ ਬਣਾ।
ਆਇਆ ਖੜਾ ਹੈ ਟੱਪ ਦੇ ਬੋਥ ਲਾ ਕੇ।
ਹੁਣ ਕੀ ਸੰਗ ਲੱਗਦੀ ਆ? ਛੇਤੀ ਕਰ, ਮੈਂ ਕੰਮ ਕਾਜ ਕਰਨੇ ਆ ਆਪਦੇ, ਛੇਤੀ ਨੱਚ ਕੇ ਦਿਖਾ ਦੇ ਸਾਰਿਆਂ ਨੂੰ।
ਅੱਛਾ, ਇਹ ਸਾੜੀ ਲਾਊਗੀ ਹੁਣ ਇਹ।
ਹੋਰ
ਖੜ ਜਾ।
ਨਾਨਕੇ ਪਿੰਡ ਜਾ ਕੇ ਸਿੱਖ ਕੇ ਆਏ ਮੈਨੂੰ ਲੱਗਦਾ। ਨਾਨਕੇ ਪਿੰਡ ਜਾ ਕੇ।
ਆਈ ਕਰਦੇ ਸੀ ਦੌਰ ਨਾਨਕੇ ਮੁੰਡੇ ਜਾਂਦੇ ਸੀ ਉੱਥੇ, ਪਤਾ ਮੇਰੇ ਮਾਮੇ ਪਾਇਆ ਪਤਾ ਨੀ ਕਿੰਨੇ ਕਿੱਥੋਂ ਦੀ ਦੀ ਸੀ, ਆ ਗਿਆ ਸੀ ਨਾ ਦੋਨੋਂ ਸਾਰੇ।
ਇਹ ਵਾਕਿਆ ਤੂੰ ਬਣੇਗਾ ਵਧੀਆ।
ਮੇਰੀ ਮਾਸੀ ਦੀ ਤੂੜੀ ਸੀ, ਚੁੰਨੀਆਂ ਬੰਨ ਬੰਨ ਕੇ ਫੂ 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 ਗਲੀਆਂ ਜਾ ਕੇ ਫੂ ਫੂ ਕਰੀ ਜਾਂਦੇ।
ਸਹੀ ਆ, ਬਚਪਨ ਐਂ ਹੀ ਹੁੰਦਾ, ਸਹੀ ਗੱਲ ਹੈ। ਜਦੋਂ ਬੱਚੇ ਹੁੰਦੇ ਐਂ ਹੀ ਨੱਚਦੇ ਹੁੰਦੇ ਸੀ ਅਸੀਂ ਵੀ।
ਇਹ ਮਾਸੀ ਦਾ ਮੁੰਡਾ ਸੀ ਮੇਰਾ, ਮਾਸੀ ਦਾ।
ਗੁੱਡੀਆਂ ਪਟੋਲੇ ਖੇਲਦੇ ਹੁੰਦੇ ਸੀ ਇਸ ਤਾਂ।
ਮੈਂ ਮਾਸੀ ਅਸੀਂ ਬਾਂਦਰ ਕਿੱਲਾ ਖੇਡਦੇ ਸੀ।
ਬਾਂਦਰ ਕਿੱਲਾ।
ਮੇਰੇ ਇੱਕ ਵੱਡੇ, ਮੇਰੇ ਇੱਕ ਛੋਟੇ ਮਾਮੂ ਹੋਇਆ ਉਦੋਂ ਮੈਨੂੰ ਤੀ ਹੋਏ ਟੱਟੀ। ਚੁੱਪ ਕਰ ਨਾ।
ਛੇਤੀ ਲਾਓ ਬਈ, ਸਾਡੇ ਕੰਮ ਕਾਜ ਲੇਟ ਹੋ ਰਹੇ ਆ, ਛੇਤੀ ਨੱਚ ਕੇ ਦਿਖਾਓ।
ਨਾ ਬਸ ਆ
ਉਹ ਦੇਖ ਬੀਬੀ ਉਧਰ ਉਡੀਕੀ ਜਾਂਦੇ ਆ।
ਬਸ।
ਹਟ ਜਾ, ਚੁੰਨੀ ਤੇ ਲੈਣ ਤੇ ਬਚ ਗਏ।
ਆਹੋ, ਬੋਲੀ ਵੀ ਪਾ।
ਆੜੂ ਆੜੂ ਭੂਆ ਅਸਰੇ ਫੁੱਫੂ ਮਾਰੇ ਝਾੜੂ, ਡੰਡੇ ਅੜੀਆਂ ਤੇ ਉਹਦੇ ਦੀਆਂ ਭੂਆ ਦੀ ਵਿੱਜੀ।
ਅੱਛਾ, ਗੰਢੇ ਬੜੀਆਂ ਚੌਧਰੀ।
ਭਾਬੀ ਲੈਣਾ ਜੀ ਸੀ ਆਦੀ, ਭਾਬੀ ਭਾਬੀ ਲੈਣਾ ਜੀ ਸੀ ਆਪ ਤਾਤੋ ਦੋਨਾਂ ਦੀ ਦੀ ਜੀ ਦੇ ਧਰ ਲਾ।
ਡੱਡੂ।
ਗਾਣਾ ਦਾ
ਹੋਰ ਸੁਣਾ ਦੇ ਇੱਕ ਤਾਂ।
ਬਸ ਇੰਨੀ ਸੀ।
ਐ ਨਹੀਂ ਆਉਂਦੀ ਅੱਗੇ, ਚੱਲ ਕੋਈ ਤੇ ਸਿੱਖੀਆਂ। ਕਾਹਦਾ ਬਣਾਇਆ, ਕਾਹਦਾ ਇਹ?
ਹੈ, ਇੱਥੇ ਬਣਾਇਆ ਘਰੇ ਸਮਾਨ ਨਾਲ।
ਨਹੀਂ, ਸਾਰੇ ਹੀ ਘਰੇ ਬਣਾਇਆ?
ਹੂੰ।
ਇਧਰ ਨੂੰ ਤੋਰ।
ਸਾਰਾ ਇੱਥੇ ਬਣਾਇਆ ਘਰੇ।
ਕਿ ਪਹਿਲਾਂ ਕੋਈ ਸੀਗਾ, ਟੋਏ ਸੀਗਾ, ਉਦੋਂ ਤੋੜ ਕੇ ਬਣਾਇਆ?
ਨਾ ਨਾ।
ਲਓ ਜੀ, ਤੁਹਾਨੂੰ ਟਰੈਕਟਰ ਦਿਖਾਈਏ। ਟਰੈਕਟਰ ਦੀਆਂ ਬ੍ਰੇਕਾਂ ਲੱਗੀ ਜਾਂਦੀਆਂ। ਇੱਧਰ ਲਾ ਕੇ ਚਾਰਜਰ ਤੇ ਲੀਡ ਲਾ ਕੇ ਭੱਜ ਰਿਹਾ। ਅੱਛਾ, ਲੋਹੇ ਦਾ ਨਾ ਸਾਰਾ?
ਨਾ ਨਾ, ਪੈਪ ਦਾ ਹੈ।
ਆਹਾ, ਅੱਛਾ, ਪਾਈਪ ਨੂੰ ਕੱਟ ਕੇ ਬਣਾਇਆ।
ਹੂੰ।
ਅੱਛਾ, ਮਨਵੀਰ ਦੇਖ ਕਿੰਨਾ ਵਧੀਆ ਟਰੈਕਟਰ ਤਿਆਰ ਕੀਤਾ ਇਹਨੇ ਪੈਪ ਨਾਲ ਕੱਟ ਕੇ। ਅੱਛਾ, ਉਹ ਜਿਹੜੀ ਪਲਾਸਟਿਕ ਵਾਲੀ ਪੈਪ ਹੁੰਦੀ ਆ।
ਹਾਂ, ਉਹਦਾ ਬਣਾਇਆ।
ਅੱਛਾ, ਤੇ ਬੈਟਰੀ ਲਾਈ ਹੈ ਥੱਲੇ ਇਹਦੇ? ਓਏ, ਮੈਨੂੰ ਡਰਾਤਾ ਸੀ। ਦਿਖਾਈ, ਬੈਟਰੀ ਲਾਈ ਹੈ ਕਿ?
ਨਾ ਨਾ।
ਹੂੰ।
ਹਾਂ, ਲਾਈ ਹੈ ਮੋਟਰ।
ਮੋਟਰ, ਅੱਛਾ, ਉਹ ਜਿਹੜੀ ਮੋਟਰ ਹੁੰਦੀ ਹੈ ਨਾ, ਆਹ ਵਾਲੀ ਮੋਟਰ ਲਾ ਕੇ। ਲਓ ਜੀ, ਪ੍ਰੋਜੈਕਟ ਵਰਕ ਤਿਆਰ ਹੋ ਗਿਆ। ਮੈਂ ਕਿਤੇ ਸਕੂਲ ਵਾਸਤੇ ਤਿਆਰ ਕੀਤਾ।
ਨਾ ਨਾ, ਹੋਰ ਕਰਨਾ ਜੇਕਰ।
ਕਰੋ ਕਰੋ ਕਰੋ।
ਨਿੱਕਾ ਪੀਸ।
ਸਹੀ ਹੈ। ਇਹ ਆ ਹੈਗੇ ਆ ਪਲਾਸਟਿਕ ਦੀਆਂ ਪਾਈਪਾਂ ਕੱਟ ਕੇ ਬਣਾਇਆ ਨਾ, ਸੀਟਾਂ ਵਗੈਰਾ ਸਾਰਾ ਕੁਝ ਵਧੀਆ ਲਾਇਆ। ਤੇ ਉਹ ਇੱਥੇ ਕੀ ਹੁੰਦਾ, ਸਟੇਨ ਗਨ ਹੁੰਦਾ, ਉਹ ਤਾਂ ਲਾਇਆ ਨਹੀਂ।
ਉਹ ਭੁੱਲ ਗਿਆ ਲਾਉਣਾ।
ਉਹ ਉਹ ਕਿਸੇ ਪੁਰਾਣੇ ਖਿਲੌਣੇ ਦਾ ਲਾ ਦੇ।
ਉਹ ਆਉਂਦਾ ਨਹੀਂ ਇਸ ਵਿੱਚ ਪੂਰਾ।
ਨਾ, ਛੋਟਾ ਜਿਹਾ ਲੱਗ ਜੂਗਾ ਮੇਕ ਕੱਢ ਕੇ। ਟਾਇਰ ਵਧੀਆ ਲਾਏ ਆ। ਆਹ ਕਾਹਦੇ ਸੀਗੇ ਟਾਇਰ?
ਹੂੰ।
ਆਹ ਕਾਹਦੇ ਸੀਗੇ?
ਆਹ ਤਾਂ ਉੱਥੇ ਮੇਰੇ ਕੋਲ ਪਿਆ ਸੀ ਘਰੇ।
ਅੱਛਾ, ਪੁਰਾਣੇ ਪਏ ਸੀਗੇ ਹੈ।
ਹੂੰ।
ਵਧੀਆ। ਆ ਤਾਰ ਲਾਤੀ ਆ ਤੇ ਇੱਥੇ ਵਿੱਚ ਲਾ ਕੇ ਉਹਦੇ ਵਿੱਚ ਅਡਾਪਟਰ 'ਚ ਲੀਡ ਲਾ ਕੇ ਵਧੀਆ ਲੱਗ ਜਾਂਦੀ ਆ। ਚਲ ਇਹਨੂੰ ਭਜਾ ਕੇ ਦਿਖਾ, ਕਿੰਨਾ ਕੁ ਭੱਜਦਾ। ਇੱਕ ਮਿੰਟ, ਆਹ ਤਾਰ ਸਾਈਡ ਤੇ ਕਰ ਲਾਂ।
ਗਰਮੀ ਬੜੀ ਹੈ, ਪੱਖਾ ਨਹੀਂ ਚੱਲਦਾ।
ਆਹ ਨਹੀਂ ਚੱਲਦਾ ਪੱਖਾ, ਉਹ ਵਾਲਾ ਚਲਾ ਲੈਣਾ ਸੀਗਾ। ਇਹ ਨਾ ਫਿਰ ਟੇਪ ਲਾ ਕੇ ਪੱਕਾ ਕਰ ਲਵੇ ਨਾ, ਅਡਾਪਟਰ ਚਲਾ ਕੇ। ਗਰਮੀ ਸੱਚੀ ਬਹੁਤ ਜ਼ਿਆਦਾ। ਉਹ ਭਿੱਜ ਗਏ। ਵਾਹ ਵਾਹ ਵਾਹ, ਬੈਗ ਘੁੰਮਦਾ। ਹਿੱਲ ਜਾਂਦੀ ਹੈ ਨਾ, ਤਾਰ ਨਿਕਲ ਜਾਂਦੀ ਵਿੱਚੋਂ, ਤਾਰ ਨਿਕਲ ਜਾਂਦੀ ਹੈ।
ਹੂੰ।
ਗੁੱਡ।
ਲੋ ਜੀ, ਇੱਥੇ ਮੈਂ ਲੱਗ ਗਈ ਹਾਂ ਕੱਪੜੇ ਪ੍ਰੈਸ ਕਰਨ ਵਾਸਤੇ। ਅੱਜ ਮੈਂ ਲੋਬੀ 'ਚ ਨਹੀਂ ਕਰ ਰਹੀ ਕੱਪੜੇ ਪ੍ਰੈਸ, ਕਿਉਂਕਿ ਉੱਥੋਂ ਦਾ ਪੱਖਾ ਹੈਗਾ ਖਰਾਬ ਤੇ ਮੈਨੂੰ ਟੇਬਲ ਫੈਨ ਲਾਉਣਾ ਪੈਂਦਾ, ਤੇ ਗਰਮੀ ਇੰਨੀ ਜ਼ਿਆਦਾ ਨਾ ਵੀ ਉੱਥੇ ਜੀਅ ਨਹੀਂ ਕੀਤਾ ਗਾ। ਤੇ ਸਾਰਾ ਮੈਂ ਡੰਡਾ ਡੋਰੀਆ ਚੱਕ ਕੇ ਇੱਧਰ ਡਰਾਇੰਗ ਰੂਮ 'ਚ ਆ ਗਈ, ਨਾਲੇ ਏਸੀ ਚਲਾ ਲਿਆ, ਨਾਲੇ ਇੱਥੇ ਦੀਵਾਨ 'ਤੇ ਖੇਸ ਵਿਛਾ ਕੇ ਬੋਰਡ ਦੇ ਵਿੱਚ ਲਾ ਲਈ ਪ੍ਰੈਸ ਦੀ ਤਾਰ ਤੇ ਕੱਪੜੇ ਪ੍ਰੈਸ ਕਰਨੇ ਸ਼ੁਰੂ ਕਰ ਲਏ। ਵੀ ਇੱਕ ਤਾਂ ਅੱਜ ਏਸੀ ਦਾ ਬਿੱਲ ਬਣੂਗਾ, ਇੱਕ ਪ੍ਰੈਸ ਦਾ ਬਿੱਲ ਬਣੂਗਾ, ਪਰ ਕੀ ਕਰੀਏ, ਗਰਮੀ ਬਹੁਤ ਜ਼ਿਆਦਾ ਤੇ ਗਰਮੀ ਦੇ ਵਿੱਚ ਉੱਧਰੋਂ ਤਾਂ ਪ੍ਰੈਸ ਦੀ ਗਰਮੀ ਹੁੰਦੀ ਹੈ, ਉੱਧਰੋਂ ਵੈਸੇ ਗਰਮੀ ਆ, ਤੇ ਫਿਰ ਕੱਪੜੇ ਪ੍ਰੈਸ ਕਰਨ ਨੂੰ ਜੀਅ ਨਹੀਂ ਕਰਦਾ, ਪਰ ਮਜਬੂਰੀ ਆ, ਕਰਨੇ ਪੈਂਦੇ ਆ। ਇਸ ਕਰਕੇ ਮੈਂ ਕਿਹਾ ਚਲੋ ਅੱਜ ਇੱਥੇ ਡਿਊਟੀ ਲਾ ਲੈਂਦੇ ਹਾਂ ਤੇ ਇੱਥੇ ਹੀ ਕਰ ਲੈਂਦੇ ਹਾਂ ਕੱਪੜੇ ਪ੍ਰੈਸ। ਤੇ ਅੱਜ ਦੇ ਵਲੌਗ ਦਾ ਆਪਣਾ ਮੇਨ ਟੌਪਿਕ ਇਹ ਸੀਗਾ ਵੀ ਕਈ ਵਾਰ ਆਪਾਂ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਬਹੁਤ ਜ਼ਿਆਦਾ ਮਾਣ, ਇੱਜ਼ਤ, ਰਿਸਪੈਕਟ ਦਿੰਦੇ ਹਾਂ, ਉਹਦੇ ਵਾਸਤੇ ਟਾਈਮ ਕੱਢਦੇ ਹਾਂ, ਪਰ ਅਗਲੇ ਵਾਲੇ ਦਿਲ ਦੇ ਵਿੱਚ ਪਤਾ ਨਹੀਂ ਕੀ ਹੁੰਦਾ, ਅਗਲਾ ਐਂ ਸੋਚਦਾ ਵੀ ਸਾਡੇ ਲਈ ਇਹ ਵਿਹਲੇ ਹੀ ਹੈ ਜਿਹੜਾ ਸਾਨੂੰ ਇੰਨੀ ਅਹਿਮੀਅਤ ਦੇ ਰਹੇ ਆ, ਹੈ ਨਾ। ਅਗਲੇ ਨੂੰ ਐ ਨਹੀਂ ਪਤਾ ਵੀ ਜੇ ਤੁਹਾਨੂੰ ਕੋਈ ਇੱਜ਼ਤ ਰਿਸਪੈਕਟ ਦੇ ਰਿਹਾ ਤਾਂ ਤੁਸੀਂ ਵੀ ਉਹਨੂੰ ਉਨੀ ਹੀ ਅਹਿਮੀਅਤ ਦਿਓ, ਇੱਜ਼ਤ ਰਿਸਪੈਕਟ ਦਿਓ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਹੈਗੇ ਇਹੋ ਜਿਹੇ ਆ ਜਿਹੜੇ ਕਿ ਕਿਸੇ ਦੇ ਪਿਆਰ ਲਈ, ਮੁਹੱਬਤ ਲਈ, ਕਿਸੇ ਦੀ ਇੱਜ਼ਤ ਰਿਸਪੈਕਟ ਲਈ ਤਰਸਦੇ ਆ, ਉਹਨਾਂ ਨੂੰ ਕੋਈ ਹੀ ਨਹੀਂ ਬੁਲਾਉਂਦਾ, ਹੈ ਨਾ। ਅਤੇ ਇਸ ਕਰਕੇ ਪਲੀਜ਼ ਅਗਰ ਕੋਈ ਵੀ ਤੁਹਾਨੂੰ ਬਹੁਤ ਜ਼ਿਆਦਾ ਮਾਣ ਅਤੇ ਇੱਜ਼ਤ ਰਿਸਪੈਕਟ ਦੇ ਰਿਹਾ ਤਾਂ ਤੁਹਾਨੂੰ ਵੀ ਉਨਾ ਹੀ ਉਸਨੂੰ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਿਸੇ ਕੋਲ ਟਾਈਮ ਹੈ ਨਹੀਂ ਗਾ ਇੰਨਾ, ਹੈ ਨਾ। ਸਪੈਸ਼ਲੀ ਕੋਈ ਟਾਈਮ ਕੱਢ ਕੇ ਹੀ ਤੁਹਾਡੇ ਵਾਸਤੇ ਆਉਂਦਾ ਹੈ ਅਤੇ ਤੁਹਾਨੂੰ ਰਿਸਪੈਕਟ ਦਿੰਦਾ, ਅਹਿਮੀਅਤ ਦਿੰਦਾ ਆ। ਇਸ ਕਰਕੇ ਪਲੀਜ਼ ਇੱਕ ਦੂਸਰੇ ਨੂੰ ਰਿਸ਼ਤਾ ਬਣਾਏ ਰੱਖਣ ਵਾਸਤੇ ਹਮੇਸ਼ਾ ਇੱਕ ਦੂਜੇ ਦੀ ਅਹਿਮੀਅਤ ਕਰੋ, ਰਿਸਪੈਕਟ ਕਰੋ, ਇੱਕ ਦੂਸਰੇ ਨੂੰ ਖੁਸ਼ੀਆਂ ਵੰਡੋ, ਨਾ ਕਿ ਕੁੜੱਤਣ ਵੰਡੋ। ਜਿਵੇਂ ਕਹਿੰਦੇ ਹੁੰਦੇ ਨਾ ਕਿ ਬੇਰੀਆਂ ਦੇ ਬੇਰ ਬੜੇ ਮਿੱਠੇ ਹੁੰਦੇ ਆ, ਹਨਾ, ਪਰ ਉਹ ਇੰਨੇ ਉੱਚੇ ਹੁੰਦੇ ਆ ਕਿ ਉਹਨੂੰ ਪਾਉਣ ਵਾਸਤੇ ਲੋਕੀ ਉਸ ਨੂੰ ਇੱਟਾਂ ਰੋੜੇ ਮਾਰ ਕੇ ਥੱਲੇ ਸਿੱਟਦੇ ਆ। ਤੇ ਕਿੱਕਰਾਂ ਦੇ ਕੰਡੇ ਹੁੰਦੇ ਆ ਤੇ ਉਹਨਾਂ ਦੇ ਤੁੱਕੇ ਵੀ ਕੁੜੱਤਣ ਵਾਲੇ ਹੁੰਦੇ ਆ, ਤਾਂ ਉਸਨੂੰ ਕੋਈ ਇੱਟਾਂ ਰੋੜੇ ਨਹੀਂ ਮਾਰਦਾ ਗਾ, ਕਿਉਂਕਿ ਉਹਦੀ ਵੈਲਿਊ ਨਹੀਂ ਹੁੰਦੀ ਗੀ। ਉਹੀ ਹਿਸਾਬ ਕਿਤਾਬ ਆ ਵੀ ਜੇ ਆਪਾਂ ਕਿਸੇ ਨਾਲ ਮਿੱਠੇ ਰਹਿੰਦੇ ਹਾਂ, ਮਿੱਠੇ ਬੇਰਾਂ ਵਰਗੇ ਹੁੰਦੇ ਹਾਂ, ਤਾਂ ਉਸਨੂੰ ਪਲੀਜ਼ ਇੱਟਾਂ ਰੋੜੇ ਨਾ ਮਾਰੋ, ਉਸਨੂੰ ਉਨਾ ਹੀ ਰਿਸਪੈਕਟ ਦੇਵੋ ਜਿੰਨਾ ਤੁਹਾਨੂੰ ਕੋਈ ਚਾਹੁੰਦਾ ਤੁਹਾਡੇ ਤੋਂ, ਜਿੰਨਾ ਤੁਹਾਨੂੰ ਕੋਈ ਦੇ ਰਿਹਾ। ਇਸ ਲਈ ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋ, ਕਿਸੇ ਦਾ ਦਿਲ ਨਾ ਦੁਖਾਓ ਜੀ, ਕਿਉਂਕਿ ਇਹ ਟਾਈਮ ਜਿਹੜਾ ਆ ਪਤਾ ਨਹੀਂ ਅਗਾਂਹ ਆਉਣਾ ਕਿ ਨਹੀਂ ਆਉਣਾ। ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਜੀ। ਠੀਕ ਹੈ ਜੀ, ਅੱਜ ਵਾਲਾ ਵਲੋਗ ਆਪਣਾ ਇਹੀ ਸੀਗਾ। ਹਮੇਸ਼ਾ ਮਿੱਠੇ ਬੇਰਾਂ ਦੀ ਤਰ੍ਹਾਂ ਮਿੱਠੇ ਬੇਰ ਹੀ ਬਣ ਕੇ ਰਿਹਾ ਕਰੋ।
ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਗਾ, ਹੈ ਨਾ। ਅੱਜ ਆਪਾਂ ਹੈਗੇ ਆ, ਕੱਲ੍ਹ ਦਾ ਕੋਈ ਭਰੋਸਾ ਨਹੀਂ ਗਾ। ਅਗਰ ਆਪਾਂ ਮਿੱਠੇ ਹਾਂ ਤਾਂ ਆਪਾਂ ਨੂੰ ਕੋਈ ਯਾਦ ਕਰੂਗਾ, ਕੌੜਿਆਂ ਨੂੰ ਕੋਈ ਯਾਦ ਨਹੀਂ ਕਰਦਾ ਗਾ। ਚਲੋ ਜੀ, ਅੱਜ ਵਾਲੇ ਵਲੋਗ ਦਾ ਆਪਾਂ ਐਂਡ ਕਰਨੇ ਆ। ਵਲੋਗ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਣਾ ਜੀ। ਜਿਵੇਂ ਤੁਸੀਂ ਸਾਰੇ ਪਿਆਰੇ ਪਿਆਰੇ ਕਮੈਂਟ ਕਰਦੇ ਆ, ਬਹੁਤ ਹੌਸਲਾ ਮਿਲਦਾ ਵੀ ਆਪਾਂ ਅਗਲਾ ਵਲੋਗ ਬਣਾਈਏ। ਠੀਕ ਹੈ, ਮਿਲਾਂਗੇ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।